ਫਿਲੌਰ ਪੁਲਿਸ ਨੇ ਦੋ ਮਹਿਲਾਵਾਂ ਨੂੰ ਸਤਵੰਜਾ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਇੰਸਪੈਕਟਰ ਸੰਜੀਵ ਕਪੂਰ ਨੇ ਦੱਸਿਆ ਕਿ ਪੁਲਿਸ ਨੇ ਇਹਨਾਂ ਦੋਵਾਂ ਮਹਿਲਾਵਾਂ ਨੂੰ ਨਾਕਾਬੰਦੀ ਦੌਰਾਨ ਕਾਬੂ ਕੀਤਾ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ ਸਤਵੰਜਾ ਨਿ- ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਇਹਨਾਂ ਦੋਵਾਂ ਮਹਿਲਾਵਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਨਸ਼ੇ ਦੇ ਖਿਲਾਫ ਮੁਹਿੰਮ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਅਤੇ ਡੀਐਸਪੀ ਫਿਲੌਰ ਸਰਵਨ ਸਿੰਘ ਅ, ਬਲਜੀ ਦੀ ਜੇਰੇ ਨਿਗਰਾਨੀ ਅਸੀਂ ਦੋ ਲੇਡੀਜ਼ ਨੂੰ ਮਿਤੀ ਚੌਵੀ ਇੱਕ ਪੱਚੀ ਨੂੰ ਰਸੂਲਪੁਰ ਵਿਖੇ ਅ, ਨਸ਼ੇ ਦੀ ਖੇਪ, ਦਵਾਈਆਂ ਜੋ ਕਿ ਵੰਡਣ ਜਾ ਰਹੀ ਸੀ, ਅ, ਕਰੀਬ ਅ, ਅ, ਸਤਵੰਜਾ ਗੋਲੀਆਂ ਸਮੇਤ ਕਾਬੂ ਕੀਤਾ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ।
ਕੀ ਇਹਨਾਂ ਦਾ ਬੈਕਗ੍ਰਾਉਂਡ ਕਿਦਾਂ ਦਾ?
ਇਹ ਅ, ਗੋਲੀਆਂ ਯੂਪੀ ਪਾਸੋਂ ਖਰੀਦ ਕਰਕੇ ਲਿਆਂਦੀਆਂ ਸੀ, ਜੋ ਇਹਨਾਂ ਨੇ ਇੱਥੇ ਸਪਲਾਈ ਕਰਨੀ ਸੀ। ਇਹਦੀ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਪਰਚੇ ਪੁਰਚੇ ਇਹਨਾਂ ਦੇ ਵਗੈਰਾ?
ਨਹੀਂ, ਵੈਰੀਫਾਈ ਕਰ ਰਹੇ ਹਾਂ।
ਅੱਛਾ, ਹੋਰ ਵੀ ਲੇਡੀਜ਼ ਹੈ, ਇਕੱਲੀ ਹੀ?
ਦੋ ਲੇਡੀਜ਼ ਬਸ।
ਅੱਛਾ, ਦੋ ਹੀ ਹੈ। ਕੀ ਰਿਮਾਂਡ ਲਿਆ ਇਹਨਾਂ ਦਾ?
ਇਹਨਾਂ ਰਿਮਾਂਡ ਲਿਆ ਜੀ।